ਅੱਗ ਲੱਗੀ ਹੈ ਜੀ, 15 ਕੁ ਮਿੰਟ ਹੋ ਗਏ ਆ।
ਅੱਛਾ ਜੀ।
ਤੇ ਜਦੋਂ ਇਹ ਮਹੱਲੇ ਵਾਲਿਆਂ ਨੇ ਸਾਨੂੰ ਕਾਲ ਕੀਤੀ ਆ ਤੇ ਆਪਾਂ ਇੱਥੇ ਤੁਰੰਤ ਹੀ ਪਹੁੰਚ ਗਏ ਹਾਂ।
ਤੇ ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਤੇ ਚਲੋ ਉਹਨਾਂ ਦੇ ਕਮਰੇ 'ਚ ਹੀ ਅੱਗ ਲੱਗੀ, ਥੋੜ੍ਹਾ ਬਹੁਤਾ ਉਹੀ ਨੁਕਸਾਨ ਹੋਇਆ, ਬਾਕੀ ਫਾਇਰ ਬ੍ਰਿਗੇਡ ਵਾਲੇ ਵੀ ਟਾਈਮ ਸਿਰ ਹੀ ਪਹੁੰਚ ਗਏ ਆਪਾਂ।
ਤੇ ਸਰ, ਸਮਾਨ ਵਗੈਰਾ ਬਚ ਗਿਆ?
ਸਮਾਨ ਤਾਂ ਥੋੜ੍ਹਾ ਜਿਹਾ ਇਹਨਾਂ ਦਾ ਹੋ ਗਿਆ ਨੁਕਸਾਨ ਥੋੜ੍ਹਾ ਜਿਹਾ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਕਿ ਇਹਨਾਂ ਦਾ ਨੁਕਸਾਨ ਹੋ ਗਿਆ?
ਸਰਕਾਰ ਕੋ ਕੀ ਮੰਗ ਕਰ ਸਕਦੇ ਆ ਜੀ, ਹੁਣ ਜਿਹੜਾ ਇਹਨਾਂ ਦਾ ਨੁਕਸਾਨ ਹੋ ਹੀ ਗਿਆ ਤਾਂ ਸਰਕਾਰ ਕੀ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਆਇਆ ਇਹਨਾਂ ਦਾ।
ਤੇ ਤੁਸੀਂ ਤੁਰੰਤ ਇੱਥੇ ਮੌਕੇ ਤੇ ਪਹੁੰਚੇ?
ਹਾਂਜੀ, ਤੁਰੰਤ ਪਹੁੰਚ ਗਿਆ ਜੀ ਆਪਾਂ ਮੌਕੇ ਤੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਅੱਗ ਲੱਗੀ ਹੈ?
ਇਹ ਬਸ ਜੀ 10-15 ਮਿੰਟ ਹੀ ਹੋਏ ਆ। ਹਾਂ, 5:15 ਵਜੇ ਦੇ ਇਹੀ ਟਾਈਮ ਹੋਣਾ।
ਸਰ, ਇਹ 15-20 ਮਿੰਟ ਪਹਿਲਾਂ ਸਾਨੂੰ ਇਤਲਾਹ ਆਈ ਸੀ ਤਾਂ ਅਸੀਂ ਇੱਥੇ ਮੌਕੇ 'ਤੇ ਆਣ ਕੇ ਵੇਖਿਆ ਵੀ ਦੂਸਰੇ ਫਲੋਰ 'ਤੇ ਅੱਗ ਲੱਗੀ ਸੀ ਤੇ ਅਸੀਂ ਵੀ ਸਾਰੇ ਸਟਾਫ ਨੇ ਮਿਲ ਕੇ ਬੁਝਾਈ ਹੈ ਜੀ।
ਸਰ, ਕੋਈ ਜਾਨੀ ਨੁਕਸਾਨ?
ਨਹੀਂ ਸਰ, ਹਜੇ ਤੱਕ ਤਾਂ ਬਚਾਅ ਆ ਬਾਕੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਕਮਰਾ ਸੀ, ਉਹ ਲੱਕੜ ਦਾ ਸਮਾਨ ਵਿੱਚ ਕਾਫੀ ਉਹ ਸੜ ਗਿਆ, ਬੈੱਡ, ਅਲਮਾਰੀ।
ਕਾਰਨ ਕੀ ਅੱਗ ਲੱਗਣ ਦਾ ਕੁਝ ਪਤਾ ਚੱਲਿਆ?
ਸ਼ਾਰਟ ਸਰਕਟ ਦੱਸਣ ਡੇ ਘਰ ਵਾਲੇ ਦਾ। ਹਾਂਜੀ।
ਕੀ ਨਾਂ ਕੀ ਤੁਹਾਡਾ ਔਰ ਕਿਹੜੀ ਫਾਇਰ ਬ੍ਰਿਗੇਡ ਤੋਂ ਆਏ?
ਅਸੀਂ ਬੇਰੀਗੇਟ ਤੋਂ ਆਏ ਹਾਂ ਜੀ ਤੇ ਸੁਰਿੰਦਰ ਸਿੰਘ ਨਾਮ ਮੇਰਾ, ਫਾਇਰਮੈਨ।
ਕਿੰਨੀ ਦੇਰ ਚ ਅੱਗ ਨੂੰ ਕਾਬੂ ਪਾਇਆ ਗਿਆ ਤੁਹਾਡੇ ਵੱਲੋਂ?
ਸਰ, ਸੇਵਾ ਸੰਮਤੀ ਨਾਲ ਸੀ ਸਾਡੇ ਤੇ ਅਸੀਂ ਕੋਈ ਵੀ ਜ਼ਿਆਦਾ ਨਹੀਂ ਟਾਈਮ ਲੱਗਾ, ਕੋਈ 15-20 ਮਿੰਟ ਤੇ ਅੱਗ 'ਤੇ ਕਾਬੂ ਪਾ ਲਿਆ, ਕਿਉਂਕਿ ਗਲੀ ਨਿੱਕੀ ਸੀ, ਪੈਪਾਂ ਵਿਛਾਉਣ 'ਤੇ ਟਾਈਮ ਲੱਗਾ, ਬਾਕੀ ਅੱਗ 'ਤੇ ਅਸੀਂ ਜਲਦੀ ਕਾਬੂ ਪਾ ਲਿਆ।
ਅੱਗ ਬੁਝ ਗਈ ਹੁਣ?
ਹਾਂਜੀ, ਬੁਝ ਗਈ ਆ ਜੀ। ਘਰ ਵਾਲੇ ਉਹ ਨਾਲ ਦੇ ਰੂਮ 'ਚ ਹੀ ਸੀ, ਉਹਨਾਂ ਦੇ ਝਾਈ ਜੀ ਸੀ, ਉਹ ਸੀ ਨਾਲ ਦੇ ਰੂਮ 'ਚ।
ਕਹਿੰਦੇ ਇੱਕ ਲੇਡੀਜ਼ ਵੀ ਅੰਦਰ ਸੀ ਜਿਸ ਟਾਈਮ ਤੇ ਅੱਗ?
ਬਚਾਅ ਆ, ਘਰ ਦੇ ਸਾਰੇ ਠੀਕ ਆ, ਸੇਫ ਆ।
ਇਹ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਇੱਥੇ ਤੱਕ ਅਸੀਂ ਮੌਕੇ 'ਤੇ ਪੁੱਜੇ ਹਾਂ ਅਤੇ ਸਰਕਟ ਸ਼ੋਰਟ ਨਾਲ ਅੱਗ ਲੱਗੀ ਆ। ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਿਲਕੁਲ ਠੀਕ ਹੈ। ਅਤੇ ਮੌਕੇ 'ਤੇ ਫਾਇਰ ਬ੍ਰਿਗੇਡ ਜਿਹੜਾ ਅੱਗ 'ਤੇ ਕਾਬੂ ਪੈ ਗਿਆ ਅਤੇ ਬਾਕੀ ਬਿਲਕੁਲ ਠੀਕ।
ਸਰ, ਇਹ ਕਿਹੜੀ ਜਗ੍ਹਾ ਤੇ ਲੱਗੀ ਅੱਗ?
ਇਹ ਰਾਂਝੇ ਵਾਲੀ ਗਲੀ, ਮਕਾਨ ਨੰਬਰ 580, ਕਟਰਾ ਖਜ਼ਾਨਾ।
ਤੇ ਸਰ, ਕੋਈ ਕਾਰਨ ਪਤਾ ਲੱਗਾ ਅੱਗ ਲੱਗਣ ਦਾ ਕੋਈ ਘਰ ਵਾਲੇ ਦੇ?
ਕਾਰਨ ਘਰ ਵਾਲੇ ਦੱਸਦੇ ਆ ਵੀ TV on ਕੀਤਾ ਵਾ ਅਤੇ ਉਸ ਤੋਂ ਬਾਅਦ ਸਰਕਟ ਸ਼ਾਰਟ ਹੋਇਆ ਤੇ ਅੱਗ ਲੱਗ ਗਈ।
ਤੇ ਘਰ ਦੇ ਵਿੱਚ ਕਹਿੰਦੇ ਇਕੱਲੀ ਮਾਤਾ ਮੌਜੂਦ ਸੀ ਉੱਥੇ।
ਹਾਂ, ਘਰ ਇਕੱਲੀ ਮਾਤਾ ਤੇ ਬੱਚੇ ਜਿਹੜੇ ਬਾਜ਼ਾਰ ਗਏ ਸੀ ਅਤੇ ਬਾਕੀ ਜਾਨੀ ਨੁਕਸਾਨ ਬਿਲਕੁਲ ਨਹੀਂ ਹੋਇਆ।
ਕੋਈ ਜਾਨੀ ਨੁਕਸਾਨ ਤੇ ਨਹੀਂ?
ਬਾਕੀ ਤੇ ਬੈੱਡ ਬੁੱਡ ਸੜੇ ਬਾਕੀ।
ਤੇ ਫਾਇਰ ਬ੍ਰਿਗੇਡ ਸਰ ਮੌਕੇ ਤੇ?
ਫਾਇਰ ਬ੍ਰਿਗੇਡ ਮੌਕੇ 'ਤੇ ਪਹੁੰਚੀ ਹੈ ਅਤੇ ਕੰਟਰੋਲ ਹੋ ਗਿਆ। ਅਸੀਂ ਵੀ ਮੌਕੇ 'ਤੇ ਪਹੁੰਚੇ, ਬਿਲਕੁਲ ਠੀਕ ਠਾਕ।